ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story thirteen channel ਦੇ ਵਿੱਚ। ਲੈ ਕੇ ਆਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਮੈਂ ਕੋਈ ਗਿਆਰਾਂ ਕੁ ਵਰ੍ਹਿਆਂ ਦੀ ਸੀ ਜਦੋਂ ਮਾਂ ਸਾਨੂੰ ਛੱਡ ਕੇ ਤੁਰ ਗਈ ਸੀ। ਦੋ ਨਿੱਕੇ ਭੈਣ ਭਰਾ, ਬਾਪੂ ਜੀ, ਅਸੀਂ ਚਾਰ ਜੀ ਘਰ ਦੇ ਵਿੱਚ ਰਹਿ ਗਏ ਸੀ ਪਿੱਛੇ। ਤਾਈ ਤੇ ਮੇਰੀ ਦਾਦੀ ਨੇ ਤਾਂ ਬੜਾ ਜ਼ੋਰ ਲਾਇਆ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਘਰੋਂ ਕੱਢਣ ਲਈ ਤੇ ਸਾਨੂੰ ਨਾਨਕੇ ਭੇਜ ਕੇ ਬਾਪੂ ਜੀ ਦਾ ਦੂਸਰਾ ਵਿਆਹ ਕਰਵਾਉਣ ਲਈ, ਪਰ ਮੇਰੀ ਮਾਂ ਨਾਲ ਕੀਤੇ ਕੌਲ ਤੇ ਸਾਡਾ ਬਾਪੂ ਜੀ ਨਾਲ ਅੰਤਾਂ ਦਾ ਮੋਹ ਬਾਪੂ ਜੀ ਤੋਂ ਇਹ ਕਹਿਰ ਨਾ ਕਰਾ ਸਕਿਆ। ਖੈਰ, ਘਰ ਦੇ ਵਿੱਚ ਮੈਂ ਸਭ ਤੋਂ ਵੱਡੀ ਸੀ। ਬਾਪੂ ਜੀ ਤਾਂ ਸਾਰਾ ਦਿਨ ਖੇਤਾਂ ਦੇ ਵਿੱਚ ਕੰਮ ਕਰਦੇ, ਫੇਰ ਘਰ ਆ ਕੇ ਰੋਟੀ ਟੁੱਕ ਕਰਦੇ। ਨਿੱਕੇ ਭੈਣ ਭਰਾ ਖੇਡਣ ਦੇ ਵਿੱਚ ਲੱਗੇ ਰਹਿੰਦੇ ਤੇ ਮੈਂ ਬਾਪੂ ਜੀ ਨਾਲ ਚੁੱਲ੍ਹੇ ਚੌਂਕੇ ਦਾ ਕੰਮ ਕਰਵਾਉਂਦੀ। ਉਹਨਾਂ ਮੈਨੂੰ ਬਹੁਤ ਵਾਰ ਕਹਿ ਦੇਣਾ, ਜਾ ਮੇਰਾ ਪੁੱਤ, ਤੂੰ ਵੀ ਖੇਡ ਲੈ, ਇੱਥੇ ਅੱਖਾਂ ਨੂੰ ਧੂੰਆਂ ਲੱਗ ਜਾਣਾ ਹੈ। ਪਰ ਮੈਂ ਜਾਣਦੀ ਸੀ, ਧੂੰਏਂ ਦੇ ਬਹਾਨੇ ਬਾਪੂ ਆਪ ਕਿੰਨੀ ਵਾਰੀ ਮਾਂ ਨੂੰ ਯਾਦ ਕਰ ਕਰਕੇ ਰੋਂਦਾ ਸੀ। ਇੱਕ ਦੋ ਵਾਰ ਮੈਂ ਆਪਣੇ ਅੱਖੀਂ ਦੇਖ ਲਿਆ ਸੀ ਜਦੋਂ ਉਹ ਚੌਂਕੇ ਦੇ ਵਿੱਚ ਬੈਠੇ ਮਾਂ ਨੂੰ ਯਾਦ ਕਰਕੇ ਰੋਂਦੇ ਹੁੰਦੇ ਸੀ, ਤਾਂ ਮੈਂ ਵੀ ਉਹਨਾਂ ਕੋਲ ਜਾ ਕੇ ਚੌਂਕੇ ਦੇ ਵਿੱਚ ਬੈਠ ਜਾਂਦੀ ਸੀ। ਉਹਨਾਂ ਆਟਾ ਗੁੰਨ੍ਹਦੇ ਹੋਣਾ ਤਾਂ ਮੈਂ ਕੋਲ ਬੈਠ ਕੇ ਸਬਜ਼ੀ ਕੱਟ ਦੇਣੀ। ਨਿਆਣੀ ਕਰਕੇ ਆਉਂਦੀ ਤਾਂ ਨਹੀਂ ਸੀ ਕੱਟਣੀ, ਕਦੇ ਬਹੁਤ ਬਰੀਕ, ਕਦੇ ਬਹੁਤ ਮੋਟੇ-ਮੋਟੇ ਡੱਕਰੇ ਕਰ ਦੇਣੇ। ਫਿਰ ਮੇਰੇ ਬਾਪੂ ਜੀ ਨੇ ਹੌਲੀ-ਹੌਲੀ ਮੈਨੂੰ ਘਰ ਦਾ ਸਾਰਾ ਕੰਮ ਸਿਖਾਉਣਾ ਸ਼ੁਰੂ ਕਰ ਦਿੱਤਾ। ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਸੋਲਾਂ ਵਰ੍ਹਿਆਂ ਦੀ ਹੋ ਗਈ ਤੇ ਕਦੋਂ ਮੈਂ ਚੁੱਲ੍ਹੇ ਚੌਂਕੇ ਤੇ ਘਰ ਦੀ ਹੋਰ ਸਾਰੀ ਜ਼ਿੰਮੇਵਾਰੀ ਸਾਂਭ ਲਈ। ਉਮਰ ਤੋਂ ਪਹਿਲਾਂ ਹੀ ਮੈਂ ਸਿਆਣੀ ਹੋ ਗਈ। ਘਰ ਦੇ ਰਾਸ਼ਨ ਪਾਣੀ, ਮੇਰੇ ਛੋਟੇ ਭੈਣ ਭਰਾਵਾਂ ਦੇ ਪੜ੍ਹਾਈ ਲਿਖਾਈ ਦੇ ਖਰਚੇ ਅਤੇ ਬਾਪੂ ਜੀ ਦੀ ਫਸਲ ਦੀ ਕਮਾਈ ਦਾ ਸਾਰਾ ਹਿਸਾਬ ਕਿਤਾਬ ਮੇਰੇ ਕੋਲ ਹੀ ਰਹਿੰਦਾ।
ਮੇਰੀ ਮਰੀ ਹੋਈ ਮਾਂ ਦੀ ਹਰ ਇੱਕ ਜ਼ਿੰਮੇਵਾਰੀ ਮੈਂ ਆਪਣੇ ਸਿਰ ਦੇ ਉੱਪਰ ਲੈ ਲਈ। ਫਿਰ ਜਦੋਂ ਮੈਂ ਹੌਲੀ-ਹੌਲੀ ਇੱਕੀ ਸਾਲਾਂ ਦੀ ਹੋਈ ਤਾਂ ਤਾਈ ਨੇ ਨਾਲ ਦੇ ਪਿੰਡ ਤੋਂ ਆਪਣੀ ਮਾਸੀ ਦੀ ਨੂੰਹ ਦੇ ਭਰਾ ਨਾਲ ਮੇਰਾ ਵਿਆਹ ਪੱਕਾ ਕਰਵਾ ਦਿੱਤਾ। ਮੇਰੇ ਵਿਆਹ ਤੋਂ ਪਿੱਛੋਂ ਸਾਡੇ ਘਰ ਦੀ ਸਾਰੀ ਹੀ ਜ਼ਿੰਮੇਵਾਰੀ ਮੇਰੀ ਛੋਟੀ ਭੈਣ 'ਤੇ ਜਾ ਪਈ। ਉਸ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਮੈਂ ਹਰ ਰੋਜ਼ ਨਿੱਕੀ-ਨਿੱਕੀ ਗੱਲ ਸਮਝਾਉਂਦੀ ਰਹਿੰਦੀ ਵੀ ਕਿਤੇ ਇਸ ਨੂੰ ਕੋਈ ਮੁਸ਼ਕਲ ਨਾ ਆਵੇ ਮੇਰੇ ਜਾਣ ਦੇ ਪਿੱਛੋਂ। ਅਖੀਰ ਮੇਰੇ ਵਿਆਹ ਦਾ ਦਿਨ ਵੀ ਆ ਗਿਆ ਤੇ ਮੈਂ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਆ ਗਈ। ਮੇਰੇ ਸਹੁਰੇ ਘਰ ਦੇ ਵਿੱਚ ਮੈਂ, ਮੇਰੀ ਬੀਜੀ ਤੇ ਸਰਦਾਰ ਜੀ ਹੀ ਸੀ। ਇਹਨਾਂ ਦੇ ਪਿਤਾ ਜੀ ਨੂੰ ਗੁਜ਼ਰੇ ਹੋਏ ਦਸ ਸਾਲ ਹੋ ਗਏ ਸਨ ਤੇ ਇੱਕ ਇਹਨਾਂ ਦੀ ਛੋਟੀ ਭੈਣ ਸੀ ਮੇਰੀ ਨਣਦ, ਜਿਸ ਦਾ ਵਿਆਹ ਇਹਨਾਂ ਨੇ ਸਾਡੇ ਵਿਆਹ ਤੋਂ ਪਹਿਲਾਂ ਹੀ ਕਰ ਦਿੱਤਾ ਸੀ। ਜਦ ਮੈਂ ਸਹੁਰੇ ਘਰ ਆਈ ਤਾਂ ਇੱਥੇ ਸਭ ਜ਼ਿੰਮੇਵਾਰੀਆਂ ਤੋਂ ਮੁਕਤ ਸੀ ਮੈਂ। ਜਿਵੇਂ ਜਿਸ ਬਚਪਨ ਨੂੰ ਮੈਂ ਪੇਕੇ ਘਰ ਨਹੀਂ ਜੀ ਸਕੀ ਸੀ, ਉਹ ਹੁਣ ਮੈਨੂੰ ਆਪਣੇ ਸਹੁਰੇ ਘਰ ਜਿਉਣ ਦਾ ਮੌਕਾ ਮਿਲ ਗਿਆ ਹੋਵੇ। ਬੀਜੀ ਹੀ ਸਾਰਾ ਹਿਸਾਬ ਕਿਤਾਬ ਦੇਖਦੇ ਸੀ ਮੇਰੇ ਸਹੁਰੇ ਘਰ ਦਾ। ਘਰ ਵਿੱਚ ਕੀ ਚੀਜ਼ ਮੁੱਕੀ ਹੈ, ਕੀ ਲਿਆਉਣ ਵਾਲੀ ਹੈ। ਇਹ ਬੋਝ ਮੇਰੇ 'ਤੇ ਬੀਜੀ ਨੇ ਆਉਣ ਹੀ ਨਾ ਦਿੱਤਾ। ਬਹੁਤ ਚੰਗਾ ਪਰਿਵਾਰ ਮਿਲਿਆ ਸੀ ਮੈਨੂੰ। ਸਭ ਪਾਸੇ ਦਾ ਫਿਕਰ ਆਪ ਹੀ ਕਰਦੇ ਸੀ ਮੇਰੇ ਬੀਜੀ। ਮੈਨੂੰ ਤਾਂ ਇੰਝ ਲੱਗਦਾ ਸੀ ਕਿ ਮੈਨੂੰ ਮੇਰੀ ਮਾਂ ਮਿਲ ਗਈ। ਜੋ ਸਰਦਾਰੀ ਮੈਂ ਪੇਕੇ ਘਰ ਮਾਂ ਤੋਂ ਬਿਨਾਂ ਨਹੀਂ ਮਾਣ ਸਕੀ ਸੀ, ਉਹ ਹੁਣ ਮੈਨੂੰ ਸਹੁਰੇ ਘਰ ਮਿਲ ਰਹੀ ਸੀ, ਉਹ ਵੀ ਆਪਣੀ ਬੀਜੀ ਦੇ ਸਿਰ 'ਤੇ। ਪਰ ਮੈਂ ਇਹ ਬੋਝ ਤੋਂ ਜ਼ਿਆਦਾ ਦਿਨ ਦੂਰ ਨਾ ਰਹੀ।
ਜਿਵੇਂ ਹੀ ਜਿੰਮੇਵਾਰੀਆਂ ਦਾ ਮੇਰੇ ਨਾਲ ਕੋਈ ਗੂੜ੍ਹਾ ਨਾਤਾ ਹੀ ਪੈ ਗਿਆ ਹੋਵੇ ਤੇ ਭੱਜ-ਭੱਜ ਕੇ ਮੇਰੇ ਗਲ ਪੈ ਗਈਆਂ ਹੋਣ। ਅਜੇ ਤਾਂ ਮੇਰੇ ਵਿਆਹ ਨੂੰ ਛੇ ਮਹੀਨੇ ਹੀ ਹੋਏ ਸੀ ਕਿ ਸਾਡੀ ਬੀਜੀ ਵੀ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ। ਮੈਨੂੰ ਤਾਂ ਉਸ ਟਾਈਮ 'ਤੇ ਕੁਝ ਵੀ ਸਮਝ ਨਹੀਂ ਸੀ ਆ ਰਹੀ। ਕੋਈ ਰਿਸ਼ਤੇਦਾਰ ਕੋਈ ਚੀਜ਼ ਮੰਗਦਾ ਤਾਂ ਮੈਂ ਕਿੰਨਾ ਚਿਰ ਇੱਧਰ-ਉੱਧਰ ਟੋਲਦੀ ਰਹਿੰਦੀ, ਕਿਉਂਕਿ ਮੈਂ ਸਹੁਰੇ ਘਰ ਆ ਕੇ ਕਦੇ ਕਿਸੇ ਚੀਜ਼ ਵੱਲ ਬਾਹਲਾ ਧਿਆਨ ਹੀ ਨਹੀਂ ਸੀ ਦਿੱਤਾ। ਨਾ ਹੀ ਬੀਜੀ ਮੈਨੂੰ ਕਿਸੇ ਕੰਮ ਨੂੰ ਜਾਂ ਚੀਜ਼ ਸਾਂਭਣ ਨੂੰ ਕਹਿੰਦੇ ਸੀ। ਬੀਜੀ ਦੇ ਹੁੰਦੇ ਹੋਏ ਤਾਂ ਕਦੇ ਲੋੜ ਹੀ ਨਹੀਂ ਸੀ ਪਈ ਚੀਜ਼ਾਂ ਲੱਭਣ ਦੀ। ਉਹਨਾਂ ਤੋਂ ਬਾਅਦ ਤਾਂ ਮੈਂ ਕਮਲਿਆਂ ਵਾਂਗ ਇੱਕ ਚੀਜ਼ ਲੱਭਣ ਲੱਗੀ ਸਾਰਾ ਘਰ ਉਥਲ-ਪੁਥਲ ਕਰ ਦਿੰਦੀ। ਜਦੋਂ ਬੀਜੀ ਨੂੰ ਸੰਸਕਾਰ ਲਈ ਲਿਜਾਣ ਲੱਗੇ ਤਾਂ ਮੈਂ ਭੱਜ ਕੇ ਉਹਨਾਂ ਨੂੰ ਜੱਫੀ ਪਾ ਲਈ, ਨਾ ਲੈ ਕੇ ਜਾਓ ਮੇਰੀ ਬੀਜੀ ਨੂੰ, ਨਾ ਲੈ ਕੇ ਜਾਓ, ਮੈਨੂੰ ਦੂਜੀ ਵਾਰ ਮੇਰੀ ਮਾਂ ਤੋਂ ਦੂਰ ਨਾ ਕਰੋ। ਪਰ ਕਿਸੇ ਨੇ ਮੇਰੀ ਇੱਕ ਵੀ ਨਾ ਸੁਣੀ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਭੋਗ ਵਾਲੇ ਦਿਨ ਤੱਕ ਮੇਰੀ ਨਨਾਣ ਸਾਡੇ ਘਰ ਹੀ ਰਹੀ। ਸਾਰੇ ਘਰ ਦੀ ਜ਼ਿੰਮੇਵਾਰੀ ਦਸ ਦਿਨ ਉਸ ਆਪਣੇ ਹੱਥ ਵਿੱਚ ਲੈ ਲਈ, ਕਿਉਂਕਿ ਕੁੜੀਆਂ ਨੂੰ ਤਾਂ ਆਪਣੇ ਪੇਕੇ ਘਰ ਦਾ ਪਤਾ ਹੀ ਹੁੰਦਾ। ਪਰ ਕਦੋਂ ਤੱਕ? ਭੋਗ ਪੈਂਦੇ ਹੀ ਸ਼ਾਮ ਨੂੰ ਉਸਨੇ ਵੀ ਵਿਚਾਰੀ ਨੇ ਆਪਣੇ ਘਰ ਜਾਣਾ ਸੀ ਤੇ ਉਹ ਆਪਣੇ ਘਰ ਜਾਣ ਲੱਗੀ ਤਾਂ ਮੇਰੇ ਕੋਲ ਆਈ ਤੇ ਮੇਰੇ ਹੱਥ ਦੇ ਵਿੱਚ ਚਾਬੀਆਂ ਦਾ ਗੁੱਛਾ ਫੜਾਉਂਦੀ ਹੋਈ ਬੋਲੀ, ਲੈ ਭਾਬੀ, ਸਾਂਭ ਆਪਣੇ ਘਰ ਦੀ ਜ਼ਿੰਮੇਵਾਰੀ। ਇਹ ਉਹੀ ਚਾਬੀਆਂ ਦਾ ਗੁੱਛਾ ਸੀ ਜੋ ਬੀਜੀ ਦੇ ਕੋਲ ਹੋਇਆ ਕਰਦਾ ਸੀ। ਇਹ ਉਹੀ ਗੁੱਛਾ ਸੀ ਜੋ ਮੈਂ ਵਿਆਹ ਤੋਂ ਬਾਅਦ ਨਿੱਕੀ ਭੈਣ ਦੇ ਹੱਥ 'ਤੇ ਰੱਖ ਕੇ ਆਈ ਸੀ, ਜੋ ਕਦੇ ਮਾਂ ਦੇ ਅਚਾਨਕ ਤੁਰ ਜਾਣ ਤੋਂ ਬਾਅਦ ਮੇਰੇ ਹੱਥਾਂ ਦੇ ਵਿੱਚ ਆਣ ਪਿਆ ਸੀ, ਬਿਲਕੁਲ ਅੱਜ ਦੀ ਤਰ੍ਹਾਂ ਹੀ। ਮੇਰੀ ਦੂਜੀ ਮਾਂ ਮੇਰੀ ਬੀਜੀ ਦੇ ਤੁਰ ਜਾਣ ਪਿੱਛੋਂ ਅੱਜ ਫੇਰ ਉਹੀ ਗੁੱਛਾ, ਉਹੀ ਜ਼ਿੰਮੇਵਾਰੀਆਂ ਮੇਰੇ ਹੱਥ ਆ ਗਈਆਂ ਸੀ ਤੇ ਮੈਨੂੰ ਆਪਣਾ ਵਿਆਹੁਤਾ ਜੀਵਨ ਵੀ ਕੋਈ ਜ਼ਿਆਦਾ ਚਾਅ ਲਾਡ ਨਾ ਮਿਲਿਆ।
ਬਸ ਕਹਿੰਦੇ ਨੇ, ਜੋ ਕਿਸਮਤ ਨੂੰ ਮਨਜ਼ੂਰ ਹੋਵੇ ਉਹੀ ਮਿਲਦਾ। ਮੈਨੂੰ ਵੀ ਨਾ ਮਾਂ ਦਾ ਪਿਆਰ ਮਿਲਿਆ, ਨਾ ਸੱਸ ਦਾ ਮਿਲਿਆ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।